ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਕਾਫੀ ਟਾਈਮ ਬਾਅਦ ਆਏ ਹਾਂ ਜੀ ਤੁਹਾਡੇ ਲਈ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ। ਕਾਫੀ ਟਾਈਮ ਹੋ ਗਿਆ ਸੀ ਅਸੀਂ ਵੀਡੀਓ ਅਪਲੋਡ ਨਹੀਂ ਸੀ ਕੀਤੀਆਂ, ਕਿਉਂਕਿ ਅਸੀਂ ਕਾਫੀ ਬਿਜ਼ੀ ਚੱਲ ਰਹੇ ਸੀ ਤੇ ਭੈਣਾਂ ਸਾਡੀਆਂ ਦੇ ਬਹੁਤ ਮੈਸੇਜ ਆ ਰਹੇ ਸੀ, ਬਹੁਤ ਕਮੈਂਟ ਆ ਰਹੇ ਸੀ ਕਿ ਦੀਦੀ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ, ਤੇ ਬਿਜ਼ੀ ਹੋਣ ਕਰਕੇ ਅਸੀਂ ਵੀਡੀਓ ਅਪਲੋਡ ਨਹੀਂ ਕਰ ਪਾਏ। ਤੇ ਅੱਜ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਜੀ ਤੁਹਾਡੇ ਲਈ, ਬਹੁਤ ਹੀ ਸੋਹਣੀ। ਜਿਵੇਂ ਤੁਹਾਨੂੰ ਪਤਾ ਸਰਦੀਆਂ ਦਾ ਮੌਸਮ ਚੱਲ ਰਿਹਾ ਤੇ ਅਸੀਂ ਤੁਹਾਡੇ ਲਈ ਸਰਦੀਆਂ ਦੇ ਤੋਹਫੇ ਲੈ ਕੇ ਆਏ ਹਾਂ। ਜਿਵੇਂ ਆਪਣਾ ਲੋਹੜੀ ਆਉਣ ਵਾਲੀ ਹੈ ਤੇ ਲੋਹੜੀ ਦੇ ਲਈ ਸਪੈਸ਼ਲ ਸੂਟ ਲੈ ਕੇ ਆਏ ਹਾਂ ਸਾਡੀਆਂ ਆਂਟੀਆਂ ਲਈ, ਸਾਡੀਆਂ ਭੈਣਾਂ ਲਈ, ਸਾਡੀਆਂ ਮੰਮੀਆਂ ਲਈ, ਤੇ ਬਹੁਤ ਪਿਆਰੇ ਸੂਟ ਨੇ ਜੀ। ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਤੇ ਨਾਲ ਹੀ ਬੈਲ ਆਈਕਨ ਹੈ ਜੀ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਨਵੇਂ-ਨਵੇਂ ਸੂਟਾਂ ਦੀ ਜਿਹੜੀ ਵੀਡੀਓ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ, ਉਸ ਨੰਬਰ ਤੇ ਜਾ ਕੇ ਤੁਸੀਂ ਕੋਈ ਵੀ ਤੁਹਾਨੂੰ ਸੂਟ ਪਸੰਦ ਹੈ ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਨਾ ਤੇ ਆਪਣਾ ਸੂਟ ਆਰਡਰ ਕਰਨਾ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਕਲੈਕਸ਼ਨ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਤੇ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ ਕਿ ਪਲੀਜ਼ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਵੀਡੀਓ ਦੇ ਵਿੱਚ ਹੀ ਆਪਾਂ ਨੇ ਫੈਬਰਿਕ ਬਾਰੇ ਦੱਸਿਆ ਹੁੰਦਾ, ਵੀਡੀਓ ਦੇ ਵਿੱਚ ਹੀ ਪ੍ਰਾਈਸ ਆਪਾਂ ਦੱਸੇ ਹੁੰਦੇ ਨੇ, ਤੇ ਸਾਡੀਆਂ ਭੈਣਾਂ ਵੀਡੀਓ ਸਕਿਪ ਕਰਕੇ ਦੇਖਦੀਆਂ ਤੇ ਫਿਰ ਸਪੈਸ਼ਲ ਕਮੈਂਟ ਆਉਂਦੇ ਨੇ ਕਿ ਦੀਦੀ ਇਹ ਫੈਬਰਿਕ ਕੀ ਹੈ, ਇਹ ਸੂਟ ਕਿਵੇਂ ਬਣੇਗਾ, ਇਹਦਾ ਪ੍ਰਾਈਸ ਕੀ ਹੈ, ਤੇ ਵੀਡੀਓ ਪਲੀਜ਼ ਸਕਿਪ ਨਾ ਕਰਿਆ ਕਰੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਜਿਹੜੀ ਅੱਜ ਦੀ ਕਲੈਕਸ਼ਨ ਹੈ ਆਪਾਂ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਪਿਆਰਾ ਜੀ, ਕੋਟਰਾਈ ਦੇ ਵਿੱਚ ਆਏ ਨੇ ਜੀ, ਆਲ ਓਵਰ ਸੂਟ ਆਏ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ, ਕੋਟਰਾਈਜ਼ ਫੈਬਰਿਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਨੌਲੇਜ ਦੇ ਦਾਂ ਇਸ ਫੈਬਰਿਕ ਬਾਰੇ। ਕੋਟਰਾਈਜ਼ ਵਰਗਾ ਫੈਬਰਿਕ ਹੈ ਜੀ ਇਹ, ਤੇ ਆਲ ਓਵਰ ਸੂਟ ਰਹੇਗਾ। ਛੋਟਾ ਛੋਟਾ ਪ੍ਰਿੰਟ ਹੈ ਜੀ, ਸਰਦਾਰੀ ਲੁੱਕ ਦੇ ਸੂਟ ਨੇ, ਬਹੁਤ ਹੀ ਪਿਆਰੇ ਨੇ ਤੇ ਤੁਹਾਨੂੰ ਕੋਈ ਵੀ ਅਸੀਂ ਲੋਕਲ ਕੁਆਲਿਟੀ ਨਹੀਂ ਦਵਾਂਗੇ, ਬ੍ਰਾਂਡ ਦੇ ਸੂਟ ਰਹਿਣਗੇ। ਤੇ ਅਗਰ ਮੇਰੀਆਂ ਭੈਣਾਂ ਪੁੱਛਦੀਆਂ ਨੇ ਜੀ ਦੀ ਲਾਈਨਿੰਗ, ਇਹ ਤੁਹਾਡੀ ਚੁਆਇਸ ਹੈ ਜੀ। ਅਗਰ ਤੁਸੀਂ ਲਾਈਨਿੰਗ ਲਵਾਉਣੀ ਤੇ ਲਾਈਨਿੰਗ ਲਵਾ ਸਕਦੇ ਹੋ, ਤੇ ਅਗਰ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾਉਣਾ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ। ਤੇ ਇਹ ਹੈ ਜੀ ਅੱਜ ਵਾਲੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਪਿਆਰਾ ਕਲਰ ਹੈ, ਦੇਖ ਸਕਦੇ ਹੋ ਤੁਸੀਂ। ਕੈਮਰੇ ਦੇ ਵਿੱਚ ਥੋੜਾ ਬਹੁਤਾ ਚੇਂਜ ਆਉਂਦਾ ਹੋਏਗਾ। ਕਲਰ ਬਹੁਤ ਪਿਆਰਾ ਹੈ ਤੇ ਪ੍ਰਿੰਟਿੰਗ ਵੀ ਬਹੁਤ ਹੀ ਪਿਆਰੀ ਤੇ ਬਿਲਕੁਲ ਲਾਈਟ ਵੇਟ ਫੈਬਰਿਕ ਹੈ ਜੀ। ਆਪਣੀਆਂ ਮੰਮੀਆਂ ਵਾਸਤੇ, ਆਪਣੀਆਂ ਆਂਟੀਆਂ ਵਾਸਤੇ ਬਹੁਤ ਪਿਆਰਾ ਸੂਟ ਰਹੇਗਾ ਤੇ ਬਹੁਤ ਪਿਆਰੇ ਬਣਨਗੇ ਜੀ। ਲਓ ਜੀ, ਚੈੱਕ ਕਰੋ ਫੈਬਰਿਕ, ਲਾਈਟ ਵੇਟ ਫੈਬਰਿਕ ਹੈ। ਇਹ ਆਲ ਓਵਰ ਸੂਟ ਆਏ ਨੇ। ਅਗਰ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਤੇ ਉਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਹੈ ਜੀ ਅੱਜ ਵਾਲੀ ਕਲੈਕਸ਼ਨ ਦਾ ਪਹਿਲਾ ਸੂਟ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਨਾਲ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। ਲਓ ਜੀ, ਕਲਰ ਚੈੱਕ ਕਰ ਲਓ ਜੀ, ਲਾਈਟ ਜਿਹਾ ਪਰਪਲ ਜਿਹਾ ਸ਼ੇਡ ਹੈ, ਇੱਥੇ ਚੈੱਕ ਕਰੋ ਜੀ।
ਇਹ ਦੇਖੋ, ਆਹ ਕਲਰ ਹੈ ਜੀ, ਕੈਮਰੇ ਦੇ ਵਿੱਚ ਥੋੜਾ ਜਿਹਾ ਡਾਰਕ ਆ ਰਿਹਾ, ਥੋੜਾ ਜਿਹਾ ਲਾਈਟ ਕਲਰ ਹੈ ਜੀ ਇਹ। ਲਓ ਜੀ, ਇਹ ਸੀ ਜੀ ਅੱਜ ਵਾਲੀ ਕਲੈਕਸ਼ਨ ਦਾ ਫਸਟ ਸੂਟ। ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ, ਛੋਟਾ ਛੋਟਾ ਪ੍ਰਿੰਟ ਹੈ। ਜਿਵੇਂ ਆਪਣੀਆਂ ਭੈਣਾਂ ਕਹਿੰਦੀਆਂ ਕਿ ਦੀਦੀ ਛੋਟਾ ਪ੍ਰਿੰਟ ਲੈ ਕੇ ਆਇਓ, ਤੇ ਇਹ ਸੂਟ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਬਣਵਾ ਸਕਦੇ ਹੋ, ਤੁਹਾਡੀ ਚੋਇਸ ਹੈ। ਅਗਰ ਤੁਸੀਂ ਲਾਈਨਿੰਗ ਲਵਾਉਣਾ ਚਾਹੁੰਦੇ ਹੋ, ਉਹ ਵੀ ਲਗਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੀ ਜੀ ਅੱਜ ਵਾਲੀ ਕਲੈਕਸ਼ਨ ਦਾ ਸਾਡਾ ਪਹਿਲਾ ਸੂਟ। ਬਹੁਤ ਹੀ ਪਿਆਰਾ ਫੈਬਰਿਕ ਹੈ, ਲਾਈਟ ਵੇਟ ਫੈਬਰਿਕ ਹੈ ਜੀ। ਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ ਜੀ, ਬਲੂ ਸ਼ੇਡ ਹੈ। ਲਓ ਜੀ, ਚੈੱਕ ਕਰੋ ਪ੍ਰਿੰਟ, ਲਾਈਟ ਵੇਟ ਫੈਬਰਿਕ ਹੈ ਇਹ ਜੀ। ਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ, ਕੋਈ ਵੀ ਫੈਬਰਿਕ ਤੁਹਾਨੂੰ ਮਾੜਾ ਨਹੀਂ ਮਿਲੇਗਾ। ਲਓ ਜੀ, ਚੈੱਕ ਕਰੋ ਜੀ ਫੈਬਰਿਕ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਜਿਹੜਾ ਮੈਂ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾਇਆ, ਉਹਦੇ ਨਾਲ ਥੋੜਾ ਜਿਹਾ ਡਿਫਰੈਂਟ ਪ੍ਰਿੰਟ ਹੈ। ਥੋੜੇ ਥੋੜੇ ਫਲਾਵਰ ਜਿਹੜੇ ਡਾਰਕ ਕਰਕੇ ਥੋੜੇ ਜਿਹੇ ਵੱਡੇ ਲੱਗ ਰਹੇ ਸੀ। ਬਹੁਤ ਸੋਹਣਾ ਛੋਟਾ ਛੋਟਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ। ਤੇ ਸਰਦਾਰੀ ਸੂਟ ਨੇ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਵੇਅਰ ਕਰਨੇ ਨੇ, ਉਹਦੇ ਵਾਸਤੇ ਬਹੁਤ ਵਧੀਆ। ਆਪਾਂ ਮਾਰਕੀਟ ਜਾਣਾ ਸਰਦੀ ਦੇ ਵਿੱਚ, ਇਹੋ ਜਿਹਾ ਫੈਬਰਿਕ ਵੇਅਰ ਹੋ ਸਕਦਾ। ਲਓ ਜੀ, ਜੇ ਤੁਸੀਂ ਸੂਟ ਸਾਡੇ ਕੋਲ ਸਟਿਚ ਕਰਵਾਉਣਾ, ਉਹ ਤੁਸੀਂ ਮੈਨੂੰ ਦੱਸ ਦਿਓ ਤੇ ਅਸੀਂ ਤੁਹਾਨੂੰ ਸਟਿਚਿੰਗ ਕਰਕੇ ਵੀ ਦੇਵਾਂਗੇ। ਲਓ ਜੀ, ਬਹੁਤ ਪਿਆਰਾ ਕਲਰ ਹੈ। ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਜਦੋਂ ਲੈਂਦੇ ਹੋ, ਪਲੀਜ਼ ਕਲੀਅਰ ਸਕਰੀਨਸ਼ਾਟ ਲਿਆ ਕਰੋ। ਤੇ ਕੋਈ ਵੀ ਜਾਣਕਾਰੀ ਲੈਣੀ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। ਤੇ ਇਹ ਹੈ ਜੀ ਅੱਜ ਵਾਲੀ ਕਲੈਕਸ਼ਨ ਦਾ ਸੈਕਿੰਡ ਸੂਟ। ਤੇ ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਪਿਆਰਾ ਜੀ, ਲਾਈਟ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਲੱਗ ਰਿਹਾ ਜੀ, ਬਹੁਤ ਪਿਆਰਾ। ਜਦੋਂ ਆਪਾਂ ਉੱਪਰ ਹੱਥ ਰੱਖਦੇ ਹਾਂ ਤਾਂ ਇਹਦਾ ਪ੍ਰੋਪਰ ਕਲਰ ਆ ਜਾਂਦਾ ਕਈ ਵਾਰ ਸੂਟ ਦਾ। ਬਾਕੀ ਥੋੜਾ ਹੁਣ ਟਾਈਮ ਰਾਤ ਦਾ ਹੋ ਗਿਆ ਤੇ ਇਹਦੇ ਕਰਕੇ ਥੋੜਾ ਜਿਹਾ ਕਲਰ ਦਾ ਫਰਕ ਹੋਏਗਾ। ਬਹੁਤ ਸੋਹਣੇ ਕਲਰ ਨੇ ਜੀ, ਥੋੜਾ ਬਹੁਤਾ ਫਰਕ ਆ ਰਿਹਾ ਕੈਮਰੇ 'ਚ ਕਲਰ ਦਾ, ਬਾਕੀ ਸੇਮ ਹੈ ਜੀ ਸਾਰਾ ਕੁਝ। ਲਓ ਜੀ, ਅੱਜ ਵਾਲੇ ਸੂਟ ਆਲ ਓਵਰ ਰਹਿਣਗੇ, ਠੀਕ ਹੈ ਜੀ, ਮੈਚਿੰਗ ਨਹੀਂ, ਕਿਉਂਕਿ ਭੈਣਾਂ ਕਹਿੰਦੀਆਂ ਦੀਦੀ ਇਹ ਵੀ ਦੱਸਿਆ ਕਰੋ ਕਿ ਸੂਟ ਮੈਚਿੰਗ ਹੈ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਸਕਿਪ ਨਾ ਕਰਿਆ ਕਰੋ, ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੁੰਦਾ। ਲਓ, ਇਹਦੇ ਨਾਲ ਦੁਪੱਟਾ ਤੁਹਾਡੀ ਚੋਇਸ ਹੈ, ਤੁਸੀਂ ਕਿਵੇਂ ਦਾ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਉਹ ਸਾਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਦਿਓ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਅਗਲਾ ਸੂਟ। ਤੇ ਲਓ ਜੀ, ਹੁਣ ਆਪਾਂ ਜਾਂਦੇ ਹਾਂ ਨੈਕਸਟ ਵੱਲ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ। ਸਾਰੇ ਕਲਰ ਜਿਹੜੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਬਹੁਤ ਡਿਫਰੈਂਟ ਡਿਫਰੈਂਟ ਕਲਰ ਨੇ ਤੇ ਸਰਦੀ 'ਚ ਬਹੁਤ ਸੋਹਣੇ ਲੱਗਣਗੇ ਜੀ ਇਹ ਵੇਅਰ ਕੀਤੇ ਹੋਏ। ਲਓ ਜੀ, ਚੈੱਕ ਕਰੋ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ, ਤੇ ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਸਕਰੀਨ ਦੇ ਉੱਪਰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ ਜੀ। ਫੈਬਰਿਕ ਬਾਰੇ ਤੁਹਾਨੂੰ ਦੱਸ, ਫੈਬਰਿਕ ਬਹੁਤ ਬੈਸਟ ਰਹੇਗਾ ਫੈਬਰਿਕ ਤੇ ਲਾਈਟ ਵੇਟ ਫੈਬਰਿਕ ਹੈ।
ਤੇ ਸਿਰਫ ਆਪਣੇ ਕੋਲ ਸਿੰਗਲ ਸਿੰਗਲ ਸੂਟ ਨੇ। ਜਿਹੜੇ ਸਾਡੇ ਕੋਲ ਸਿੰਗਲ ਨੇ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਿਰਫ ਇਹ ਇੱਕ ਇੱਕ ਸੂਟ ਹੈ। ਜਿਹੜੇ ਮੇਰੇ ਕੋਲ ਦੋ ਹੋਣਗੇ, ਉਹ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਠੀਕ ਹੈ ਜੀ। ਤੇ ਲਓ ਜੀ, ਜਲਦੀ ਤੋਂ ਜਲਦੀ ਆਪਣਾ ਤੁਸੀਂ ਮੈਨੂੰ ਆਰਡਰ ਦੇ ਸਕਦੇ ਹੋ। ਲਓ ਜੀ, ਇਹ ਆ ਗਿਆ ਆਪਣਾ ਨੈਕਸਟ ਕਲਰ। ਬਹੁਤ ਸੋਹਣਾ ਕਲਰ ਹੈ ਜੀ, ਇਹ ਵੀ ਬਲੈਕ ਦੇ ਵਿੱਚ ਬਹੁਤ ਪਿਆਰਾ ਲੱਗ ਰਿਹਾ। ਪ੍ਰਿੰਟ ਅੱਜ ਵਾਲੇ ਸੂਟਾਂ ਦੇ ਸਾਰਿਆਂ ਦੇ ਬਹੁਤ ਪਿਆਰੇ ਨੇ ਜੀ, ਨਿੱਕੇ ਨਿੱਕੇ ਪ੍ਰਿੰਟ ਨੇ, ਛੋਟੇ ਛੋਟੇ ਪ੍ਰਿੰਟ ਨੇ, ਕਿਉਂਕਿ ਸਾਡੀਆਂ ਮੰਮੀਆਂ, ਆਂਟੀਆਂ, ਸਾਡੀਆਂ ਬੀਜੀ ਕਹਿੰਦੇ ਨੇ ਕਿ ਛੋਟਾ ਪ੍ਰਿੰਟ ਲੈ ਕੇ ਆਓ। ਤੇ ਲਓ ਜੀ, ਤੁਹਾਡੇ ਵਾਸਤੇ ਛੋਟਾ ਪ੍ਰਿੰਟ ਲੈ ਕੇ ਆਇਆ ਤੇ ਤੁਹਾਡੇ ਬਜਟ ਦੇ ਵਿੱਚ ਲੈ ਕੇ ਆਇਆ ਜੀ। ਸਰਦਾਰੀ ਸੂਟ ਬਣਨਗੇ। ਅਗਰ ਤੁਸੀਂ ਇਹਨੂੰ ਪਾਈਪਿੰਗ ਲਗਵਾਓਗੇ ਤਾਂ ਬਹੁਤ ਪਿਆਰਾ ਲੱਗੇਗਾ। ਬਾਕੀ ਤੁਹਾਡੀ ਚੁਆਇਸ ਹੈ ਜੀ, ਤੁਸੀਂ ਲੇਸ ਲਗਾਉਣੀ ਕਿ ਪਾਈਪਿੰਗ ਲਗਾਉਣੀ ਹੈ। ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਜੋ ਵੀ ਅਸੀਂ ਫੈਬਰਿਕ ਦੇ ਰਹੇ ਹਾਂ ਜੀ ਸਰਦੀਆਂ ਦਾ, ਬਿਲਕੁਲ, ਕਿਉਂਕਿ ਭੈਣਾਂ ਦੇ ਕਮੈਂਟ ਹੁੰਦੇ, ਦੀਦੀ ਬੁਰ ਨਾ ਆਵੇ, ਬਿਲਕੁਲ ਬੁਰ ਨਹੀਂ ਆਏਗੀ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ, ਛੋਟਾ ਛੋਟਾ ਪ੍ਰਿੰਟ ਹੈ ਇਹ, ਕੋਟਰਾਈਜ਼ ਹੈ ਜੀ ਇਹ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਪਿੰਕ ਕਲਰ। ਇਹ ਵੀ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਸਾਰੇ ਕਲਰ ਡਿਫਰੈਂਟ ਡਿਫਰੈਂਟ ਕਲਰ ਨੇ ਜੀ, ਬਹੁਤ ਪਿਆਰੇ ਕਲਰ ਨੇ ਤੇ ਬਹੁਤ ਸੋਹਣੇ ਲੱਗ ਰਹੇ ਨੇ। ਛੋਟੇ ਪ੍ਰਿੰਟ 'ਚ ਬਹੁਤ ਪਿਆਰਾ ਪ੍ਰਿੰਟ ਲੱਗ ਰਿਹਾ ਜੀ ਇਹ। ਇਹ ਤੁਸੀਂ ਪਾਈਪਿੰਗ ਲਗਾ ਕੇ ਸਟਿਚ ਕਰਵਾਉਣਾ, ਉਵੇਂ ਕਰਵਾ ਲਓ। ਅਗਰ ਤੁਸੀਂ ਲੇਸ ਲਾ ਕੇ ਰੈਡੀ ਕਰਵਾਉਣਾ ਤੇ ਲੇਸ ਲਾ ਕੇ ਰੈਡੀ ਕਰਵਾ ਸਕਦੇ ਹੋ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ। ਚੈੱਕ ਕਰੋ ਜੀ, ਬਿਲਕੁਲ ਲਾਈਟ ਵੇਟ ਫੈਬਰਿਕ ਹੈ, ਬਹੁਤ ਸੌਫਟ ਫੈਬਰਿਕ ਹੈ ਜੀ ਇਹ। ਇਹ ਆ ਗਿਆ ਜੀ ਨੈਕਸਟ ਕਲਰ ਆਪਣਾ ਮਸਟਰਡ ਕਲਰ। ਇਹ ਕਲਰ ਸਰਦੀ ਦੇ ਵਿੱਚ ਬਹੁਤ ਸੇਲ ਹੋਇਆ ਜੀ। ਇਹ ਵੀ ਆਪਣੇ ਕੋਲ ਸਿੰਗਲ ਸੂਟ ਹੈ। ਸਿਰਫ ਸਿਰਫ ਆਪਣੇ ਕੋਲ ਇੱਕ ਕਲਰ ਹੀ ਦੋ, ਇੱਕ ਕਲਰ ਦੇ ਦੋ ਸੂਟ ਨੇ, ਉਹ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਲਓ ਜੀ, ਇਹਦਾ ਪ੍ਰਿੰਟ ਵੀ ਚੈੱਕ ਕਰੋ, ਬਹੁਤ ਸੋਹਣਾ ਹੈ ਜੀ। ਅਗਰ ਤੁਸੀਂ ਦੁਪੱਟਾ ਸਿੰਗਲ ਡਾਈ ਕਰਵਾਉਣਾ, ਸਿੰਗਲ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ। ਤੁਸੀਂ ਟਾਈ ਡਾਈ ਕਰਵਾਉਣਾ ਜਾਂ ਦੁਪੱਟਾ ਸਾਡੇ ਕੋਲ ਬਾਏ ਕਰਨਾ, ਉਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਚੈੱਕ ਕਰੋ ਪ੍ਰਿੰਟ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਹੁਣ ਜਾਣੇ ਆਪਾਂ ਨੈਕਸਟ ਵੱਲ। ਨੈਕਸਟ ਸੂਟ ਵੀ ਬਹੁਤ ਹੀ ਪਿਆਰਾ। ਲਓ ਜੀ, ਇਹ ਵੀ ਕਲਰ ਡਿਫਰੈਂਟ ਹੈ, ਬਹੁਤ ਸੋਹਣਾ ਲੱਗ ਰਿਹਾ ਕਲਰ। ਤੇ ਲਓ ਜੀ, ਇਹ ਪ੍ਰਿੰਟ ਦਾ ਆਪਾਂ ਤੁਹਾਨੂੰ ਪਹਿਲਾਂ ਵੀ ਸੂਟ ਦਿਖਾਇਆ। ਇਹ ਆਪਣੇ ਕੋਲ ਦੋ ਸੂਟ ਅਵੇਲੇਬਲ ਨੇ। ਅਗਰ ਮੇਰੀ ਕਿਸੇ ਭੈਣ ਨੂੰ ਦੋ ਸੂਟ ਚਾਹੀਦੇ ਤਾਂ ਤੁਸੀਂ ਦੋ ਮੰਗਵਾ ਸਕਦੇ ਹੋ। ਅਗਰ ਕਿਸੇ ਨੂੰ ਅਲੱਗ-ਅਲੱਗ ਚਾਹੀਦਾ ਤੇ ਇਹਦੇ ਵਿੱਚ ਦੋ ਕਲਰ ਨੇ ਜੀ ਆਪਣੇ ਕੋਲ, ਤੇ ਜਿਹੜੇ ਆਪਾਂ ਪਹਿਲਾਂ ਦਿਖਾਏ ਨੇ ਉਹਨਾਂ 'ਚ ਸਿੰਗਲ ਸਿੰਗਲ ਨੇ, ਠੀਕ ਹੈ ਜੀ। ਇਹ ਆ ਗਏ ਜੀ ਸੇਮ ਪ੍ਰਿੰਟ ਦੇ ਦੋ ਸੂਟ ਨੇ ਆਪਣੇ ਕੋਲ। ਲਓ ਜੀ, ਤੇ ਪੰਜ ਮੀਟਰ ਦੀ ਕੱਟ ਰਹੇਗੀ ਜੀ, ਖੁੱਲਾ ਡੁੱਲਾ ਸੂਟ ਬਣੇਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਨਗੇ ਜੀ। ਲਓ ਜੀ, ਇਹ ਦੋ ਸੂਟ ਸੇਮ ਕਲਰ ਦੇ ਨੇ। ਤੇ ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਤੇ ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਗ੍ਰੀਨ ਜੀ ਸ਼ੇਡ ਆ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ, ਇਹ ਵੀ ਬਹੁਤ ਸੋਹਣਾ ਜੀ। ਤੇ ਇਹ ਆਪਣੇ ਕੋਲ ਸਿੰਗਲ ਹੈ ਜੀ। ਜਿਹੜੇ ਆਪਣੇ ਕੋਲ ਸਿੰਗਲ ਨੇ ਆਪਾਂ ਤੁਹਾਨੂੰ ਦੱਸਤਾ ਕਿ ਸਿੰਗਲ ਨੇ, ਜਿਹੜੇ ਆਪਣੇ ਕੋਲ ਡਬਲ ਨੇ, ਸਿਰਫ ਦੋ ਹੀ ਸੂਟ ਆਪਣੇ ਕੋਲ ਡਬਲ ਨੇ ਤੇ ਬਾਕੀ ਸਾਰੇ ਸਿੰਗਲ ਸਿੰਗਲ ਨੇ ਜੀ। ਲਓ ਜੀ, ਚੈੱਕ ਕਰੋ ਪ੍ਰਿੰਟ ਬਹੁਤ ਹੀ ਪਿਆਰਾ ਹੈ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ, ਦੇਖ ਸਕਦੇ ਹੋ ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ, ਬਹੁਤ ਪਿਆਰੇ ਪ੍ਰਿੰਟ ਨੇ ਜੀ। ਤੁਸੀਂ ਦੁਪੱਟਾ ਰੈਡੀ ਕਰਵਾਉਣਾ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਤੇ ਇਹ ਸੀ ਜੀ ਅੱਜ ਵਾਲੀ ਆਪਣੀ ਕੋਟਰਾਈ ਦੀ ਕਲੈਕਸ਼ਨ। ਚੈੱਕ ਕਰ ਲਓ ਜੀ ਇੱਕ ਵਾਰੀ ਹੋਰ ਤੁਸੀਂ, ਕਿਉਂਕਿ ਭੈਣਾਂ ਆਪਣੀਆਂ ਨੂੰ ਕੋਈ ਵੀ ਡਾਊਟ ਨਾ ਰਹੇ। ਇਹ ਵੀ ਸਿੰਗਲ ਕਲਰ ਹੈ ਜੀ, ਇਹ ਵੀ ਸਿੰਗਲ ਕਲਰ ਹੈ, ਇਹ ਵੀ ਆ ਗਿਆ ਜੀ ਮਸਟਰਡ ਕਲਰ ਸਿੰਗਲ, ਇਹ ਆ ਗਿਆ ਜੀ ਬਲੈਕ ਸਿੰਗਲ, ਇਹ ਆ ਗਿਆ ਜੀ ਗਾਜਰੀ ਕਲਰ, ਇਹ ਵੀ ਸਿੰਗਲ ਹੈ ਜੀ, ਇਹ ਆ ਗਿਆ ਜੀ ਬਲੂ, ਇਹ ਵੀ ਸਿੰਗਲ ਹੈ। ਤੇ ਲਓ ਜੀ, ਇਹ ਆਪਣੇ ਕੋਲ ਦੋ ਸੂਟ ਅਵੇਲੇਬਲ ਨੇ ਸੇਮ ਕਲਰ ਦੇ, ਇੱਕ ਇੱਕ ਆਪਣੇ ਕੋਲ ਇਹ ਹੈ ਜੀ। ਠੀਕ ਹੈ ਜੀ, ਬਹੁਤ ਹੀ ਪਿਆਰੀ ਕੋਟਰਾਈ ਦੀ ਕਲੈਕਸ਼ਨ ਹੈ ਜੀ। ਜਿਵੇਂ ਤੁਹਾਨੂੰ ਪਤਾ ਸਰਦੀਆਂ ਵਾਲਾ ਮੌਸਮ ਹੈ ਤੇ ਆਪਣੇ ਕੋਲ ਸੂਟ ਅਵੇਲੇਬਲ ਨੇ ਤੇ ਇਹਨਾਂ ਦੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਦੋ ਤਰ੍ਹਾਂ ਦੀ ਕਲੈਕਸ਼ਨ ਦਿਖਾਵਾਂਗੇ। ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਪਾ ਚੁੱਕੇ ਹਾਂ ਤੇ ਆਪਣੇ ਕੋਲ ਦੁਬਾਰਾ ਰਿਪੀਟ ਤੇ ਆਏ ਸੀ ਸੂਟ, ਤੇ ਕੁਝ ਸੂਟ ਆਪਣੇ ਕੋਲ ਬਚੇ ਨੇ ਤੇ ਆਪਾਂ ਇਹ ਵੀ ਤੁਹਾਨੂੰ ਵਿੱਚ ਦਿਖਾਉਂਦੇ ਹਾਂ ਜੀ। ਇਹ ਆਪਾਂ ਪਹਿਲਾਂ ਵੀਡੀਓ ਪਾਈ ਸੀ ਸ਼ਿਮਰ ਪਸ਼ਮੀਨੇ ਦੇ ਉੱਪਰ, ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਇਹ ਸਿਰਫ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈ ਜੀ। ਇਹ ਰਹੇਗੀ ਜੀ ਸ਼ਰਟ, ਇਹ ਰਹੇਗੀ ਜੀ ਨਾਲ ਬਾਟਮ, ਬਾਟਮ ਦੇ ਵਿੱਚ ਰਹੇਗਾ ਜੀ ਸੈਲਫ ਪ੍ਰਿੰਟ, ਦੇਖ ਸਕਦੇ ਹੋ। ਹਲਕੀ ਸ਼ਾਈਨ ਆ, ਮੈਂ ਕੈਮਰੇ ਦੇ ਕੋਲ ਲਿਆ ਕੇ ਤੁਹਾਨੂੰ ਦਿਖਾਨੀ ਆ, ਹਲਕੀ ਜੀ ਸ਼ਾਈਨ ਆ ਜੀ, ਬਹੁਤ ਜ਼ਿਆਦਾ ਸ਼ਾਈਨ ਨਹੀਂ ਹੈਗੀ। ਤੇ ਆਪਣੇ ਕੋਲ ਕਾਫੀ ਇਹ ਸਟਾਕ ਸੇਲ ਹੋਇਆ ਜੀ ਤੇ ਆਪਣੇ ਕੋਲ ਸੂਟ ਇਹ ਇੱਕ ਰਹਿ ਗਿਆ ਜੀ, ਇੱਕ ਹੀ ਕਲਰ ਹੈ ਜੀ ਇਹ, ਜਿਸ ਵੀ ਮੇਰੀ ਭੈਣ ਨੂੰ ਚਾਹੀਦਾ। ਇਹਦਾ ਪ੍ਰਾਈਸ ਵੀ ਉੱਪਰ ਹੀ ਸ਼ੋ ਹੋ ਰਿਹਾ, ਇਹਦਾ ਪ੍ਰਾਈਸ ਵੀ ਉੱਪਰ ਹੀ ਸ਼ੋ ਹੋ ਰਿਹਾ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਨੈਕਸਟ ਆ ਗਿਆ ਔਰੇਂਜ ਕਲਰ। ਇਹ ਕਲਰ ਦੇ ਆਪਾਂ ਕਾਫੀ ਸੂਟ ਸੇਲ ਕੀਤੇ ਨੇ ਤੇ ਇਹ ਵੀ ਆਪਣੇ ਕੋਲ ਇੱਕ ਹੀ ਅਵੇਲੇਬਲ ਹੈ ਜੀ। ਏਕੇ ਟੈਕਸ ਦੇ ਸੂਟ ਰਹਿਣਗੇ, ਸ਼ਿਮਰ ਪਸ਼ਮੀਨੇ ਦੇ ਉੱਪਰ ਰਹਿਣਗੇ ਜੀ, ਠੀਕ ਹੈ ਜੀ। ਇਹ ਆ ਗਈ ਜੀ ਬਾਟਮ, ਬਕਾਇਦਾ ਸਟੈਂਪ ਲੱਗੀ ਹੋਈ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਪਸ਼ਮੀਨਾ ਸ਼ਿਮਰ ਬਾਟਮ, ਠੀਕ ਹੈ ਜੀ। ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ। ਇਹ ਗਾਜਰੀ ਕਲਰ ਹੈ ਜੀ ਤੇ ਥੋੜੀ ਥੋੜੀ ਔਰੰਜ ਸ਼ੇਡ ਵੀ ਮਾਰਦਾ। ਤੇ ਏਕੇ ਟੈਕਸ ਦੇ ਸੂਟ ਰਹਿਣਗੇ ਜੀ, ਚੈੱਕ ਕਰ ਲਓ ਜੀ, ਕਿਉਂਕਿ ਭੈਣਾਂ ਸਾਡੀਆਂ ਦੇ ਸਵਾਲ ਹੁੰਦੇ ਨੇ, ਜ਼ਰੂਰੀ ਦੀਦੀ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਇਹ ਵੀ ਸੂਟ ਆਪਣੇ ਕੋਲ ਇੱਕ ਹੀ ਅਵੇਲੇਬਲ ਹੈ। ਇਹਦਾ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ ਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਲਓ ਜੀ, ਗ੍ਰੇ ਕਲਰ ਆ ਗਿਆ। ਇਹ ਵੀ ਆਪਣੇ ਕੋਲ ਸਿੰਗਲ ਸੂਟ ਹੈ। ਇਹ ਆ ਗਿਆ ਜੀ ਗ੍ਰੇ ਕਲਰ, ਸ਼ਿਮਰ ਪਸ਼ਮੀਨਾ, ਕਿਉਂਕਿ ਆਪਾਂ ਇਹਦੀ ਵੀਡੀਓ ਪਾ ਰੱਖੀ ਹੈ। ਲਓ ਜੀ, ਚੈੱਕ ਕਰੋ, ਫੈਬਰਿਕ ਬਹੁਤ ਪਿਆਰਾ ਜੀ, ਕੋਈ ਇਹਦੇ ਤੇ ਬੁਰ ਨਹੀਂ ਆਏਗੀ, ਕੋਈ ਕੰਪਲੇਂਟ ਨਹੀਂ ਆਈ, ਕਿਉਂਕਿ ਆਪਾਂ ਕਾਫੀ ਸੂਟ ਸੇਲ ਕਰ ਚੁੱਕੇ ਆ ਤੇ ਸਾਡੀਆਂ ਭੈਣਾਂ ਨੇ ਮੈਨੂੰ ਲੱਗਦਾ ਸਟਿਚ ਕਰਕੇ ਪਾ ਵੀ ਲਏ ਨੇ ਤੇ ਬਹੁਤ ਪਿਆਰਾ ਫੈਬਰਿਕ ਹੈ ਜੀ। ਇਹ ਆ ਗਿਆ ਜੀ ਗ੍ਰੇ ਕਲਰ ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਤੇ ਲਓ ਜੀ, ਨੈਕਸਟ ਆ ਗਿਆ, ਇਹ ਵੀ ਕਲਰ ਬਹੁਤ ਹੀ ਪਿਆਰਾ ਜੀ, ਲਾਈਟ ਜਿਹਾ ਫਰੋਜੀ ਹੈ। ਇਹ ਵੀ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈ, ਚੈੱਕ ਕਰੋ। ਇਹ ਰਹੇਗੀ ਸ਼ਰਟ, ਇਹ ਰਹੇਗੀ ਜੀ ਬਾਟਮ। ਲਓ ਜੀ, ਚੈੱਕ ਕਰੋ, ਸ਼ਿਮਰ ਪਸ਼ਮੀਨੇ ਦੇ ਸੂਟ ਰਹਿਣਗੇ। ਇਹ ਵੀ ਆਪਣੇ ਕੋਲ ਇੱਕ ਹੀ ਸੂਟ ਅਵੇਲੇਬਲ ਹੈ। ਤੇ ਲਓ ਜੀ, ਇਹ ਆ ਗਿਆ ਆਪਣਾ ਮਸਟਰਡ ਕਲਰ ਤੇ ਇਹ ਆਪਣੇ ਕੋਲ ਜੀ ਦੋ ਸੂਟ ਅਵੇਲੇਬਲ ਨੇ। ਜਿਸ ਵੀ ਮੇਰੀ ਭੈਣ ਨੂੰ ਚਾਹੀਦੇ, ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਕੇ ਤੁਸੀਂ ਆਪਣਾ ਸੂਟ ਬਾਈ ਕਰ ਸਕਦੇ ਹੋ। ਇਹ ਆ ਗਈ ਜੀ ਸ਼ਰਟ, ਚੈੱਕ ਕਰੋ ਜੀ, ਹਲਕੀ ਸ਼ਾਈਨ ਹੈ, ਹਲਕੀ ਸ਼ਾਈਨ, ਬਹੁਤ ਜ਼ਿਆਦਾ ਸ਼ਾਈਨ ਨਹੀਂ ਤੇ ਬਹੁਤ ਇਹ ਸੂਟ ਸੇਲ ਹੋਏ ਨੇ ਜੀ ਆਪਣੇ ਕੋਲ। ਤੇ ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਬਹੁਤ ਹੀ ਪਿਆਰੇ ਲੱਗ ਰਹੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੋ ਤਰ੍ਹਾਂ ਦੀ ਕਲੈਕਸ਼ਨ ਦਿਖਾਈ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਸੂਟ ਦਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।